ਬੋਲ ਮਿੱਟੀ ਦਿਆ ਬਾਵਿਆ ਵੇ, ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ ਵੇ ਮੇਰਾ ਸੋਹਣਾ ਮਾਹੀ। ਅਸੀਂ ਜੋ ਪੰਜਾਬ ਲਈ ਕੀਤਾ, ਮੇਰੀ ਮਾਤਾ ਜੀ ਨੇ ਜੋ ਪੰਜਾਬ ਲਈ ਕੀਤਾ ਤੇ ਉਹਦਾ ਪੇ ਬੈਕ ਜੋ ਸਾਨੂੰ ਮਿਲਿਆ, ਉਹ ਦੁੱਖ ਦੇਣ ਵਾਲਾ ਸੀ। ਮੇਰੀ ਮਾਤਾ ਜੀ ਦੇ ਜਾਣ ਤੋਂ ਬਾਅਦ
ਜੀ।
ਪੁੱਛਿਆ ਨਹੀਂ ਕਿਸੇ ਨੇ। ਇਸ ਤੋਂ ਪਹਿਲਾਂ ਮੇਰਾ ਉਹੀ ਸੀ ਕਿ ਮੈਂ ਬੜਾ ਹੋ ਗਿਆ ਸੱਭਿਆਚਾਰ ਸੱਭਿਆਚਾਰ, ਮੈਂ ਤੇ ਛੱਡ ਕੁਇਟ ਕਰ ਦੇਣ ਲੱਗੀ ਸੀ। ਤਿੰਨ ਅਸੀਂ ਭੈਣਾਂ, ਇੱਕ ਤੇ ਮੇਰੀ ਭੈਣ ਪੂਰੀ ਹੋ ਗਈ ਤੇ ਤੁਸੀਂ ਰੱਬ ਵੱਲੋਂ ਮੈਨੂੰ ਵੀਰ ਭੇਜਿਆ ਅੱਜ। ਬਾਬੇ ਨਾਨਕ ਨੇ ਬੜੀ ਮਿਹਰ ਕੀਤੀ ਅੱਜ ਮੇਰੇ ਤੇ ਕਿ ਅਕਸ਼ੇ ਕੁਮਾਰ ਨੂੰ ਮੇਰਾ ਭਰਾ ਬਣਾ ਕੇ ਭੇਜਿਆ। ਵੀਰਾ, ਖੁਸ਼ ਰਹੋ ਹਮੇਸ਼ਾ, ਤੁਹਾਡਾ ਪਰਿਵਾਰ ਆਬਾਦ ਰਹੇ, ਤੱਤੀ ਵਾ ਨਾ ਲੱਗੇ ਮੇਰੇ ਵੀਰ ਨੂੰ। ਧਾਲੀਵਾਲ ਸਾਹਿਬ ਆਏ, ਡੀਸੀ ਸਾਹਿਬ ਆਏ, ਉਹਨਾਂ ਨੇ ਇਹ ਵੀ ਮੈਨੂੰ ਪੂਰਾ ਆਸ਼ਵਾਸਨ ਦਿੱਤਾ ਹੈ ਕਿ ਜਿਹੜੀਆਂ ਤੇਰੀਆਂ ਦੁਕਾਨਾਂ ਕਬਜ਼ੇ 'ਚ ਨੇ ਬੇਟਾ, ਉਹਦੇ ਲਈ ਪੂਰੀ ਪੰਜਾਬ ਸਰਕਾਰ ਮਦਦ ਕਰੇਗੀ ਤੇ ਦੁਕਾਨਾਂ ਤੇਰੀਆਂ ਛੁਡਵਾ ਕੇ ਰਵਾਂਗੇ।
ਜੀ। ਦੁਕਾਨਾਂ ਵਾਲੇ ਕੀ ਕਹਿੰਦੇ, ਕਿਉਂ ਨਹੀਂ ਛੱਡਦੇ ਪਏ?
ਸ਼ਟਰ ਬੰਦ ਕਰਤੇ ਜੀ ਉਹਨਾਂ ਨੇ।
ਅੱਛਾ, ਤਾਲੇ ਮਾਰ ਕੇ ਚਲੇ ਗਏ ਆ।
ਚਲੇ ਗਏ।
ਛੱਡਣੀਆਂ ਨਹੀਂ ਹੈ ਹਨਾ?
ਦੇਖੋ ਸਰ, ਕੋਈ ਰਾਮ
ਕਿਸੇ ਨੂੰ ਕੋਈ ਰਹਿਮ ਨਹੀਂ, ਕਿਸੇ ਨੂੰ ਅ, ਦੁੱਖ ਨਹੀਂ ਹੈ ਕਿ ਪਰਿਵਾਰ ਸਾਰਾ ਖਤਮ ਹੋ ਚੁੱਕਿਆ ਤਾਂ ਅਸੀਂ ਕੋਈ ਤਰਸ ਕਰ ਜਾਈਏ, ਅਸੀਂ ਇਸੇ ਵਿੱਚ ਯੋਗਦਾਨ ਪਾ ਦਈਏ।
ਨਹੀਂ। ਨਹੀਂ ਸਰ, ਉਹਨਾਂ ਨੇ ਕਿੱਥੇ ਤਰਸ ਕਰਨਾ।
ਹੂੰ।
ਉਹ ਤੇ ਦੋ ਤਿੰਨ ਦਿਨ ਹੋਏ ਨੇ ਸ਼ਟਰ ਡਾਊਨ ਕੀਤੇ ਹੋਏ ਨੇ, ਪਤਾ ਨਹੀਂ ਕਿੱਥੇ ਨੇ ਆਪ ਤੇ ਪਤਾ ਨਹੀਂ ਹੁਣ ਦੇਖੋ।
ਹੂੰ।
ਪਰ ਮੈਨੂੰ ਇੰਨੀ ਗੱਲ ਜ਼ਰੂਰ ਹੈ ਕਿ ਕੁਲਦੀਪ ਧਾਲੀਵਾਲ ਜੀ ਰੋਜ਼ ਮੈਨੂੰ ਫੋਨ ਕਰਦੇ ਨੇ, ਰੋਜ਼ ਅਪਡੇਟ ਲੈ ਰਹੇ ਨੇ ਵੀ ਬੇਟਾ ਕੀ ਅੱਗੇ ਕੋਈ ਕਾਰਵਾਈ ਪੈ ਰਹੀ ਹੈ, ਕੀ ਗੱਲ ਹੋ ਰਹੀ ਹੈ।
ਜੀ। ਹਾਂ। ਜੀ।
ਹਾਂਜੀ।
ਪੰਜਾਬ ਦੇ ਲਾ- ਲੋਕ ਲੱਗਦਾ ਵਾ ਕਿ ਗਾਇਕੀ, ਤੁਹਾਡੀ ਗਾਇਕੀ ਭੁੱਲ ਚੁੱਕੇ ਨੇ, ਲੱਗਦਾ ਇਸ ਤਰ੍ਹਾਂ?
ਹਾਂਜੀ।
ਇੱਕ ਵਾਰੀ ਗਾ ਕੇ ਦਿਖਾ ਦਿਓ ਥੋੜਾ ਜਿਹਾ, ਯਾਦ ਆ ਜਾਵੇ ਲੋਕਾਂ ਨੂੰ ਜਿਹੜੇ ਕਿੰਨੇ ਕਿੰਨੇ ਘੰਟੇ ਖੜੇ ਰਹਿੰਦੇ ਸੀ ਕਿ ਕਦੋਂ ਇਹ ਪਰਿਵਾਰ ਆਏਗਾ ਸਟੇਜ ਦੇ ਉੱਤੇ ਤੇ ਅਸੀਂ ਆਵਾਜ਼ ਸੁਣਾਂਗੇ ਇਹਨਾਂ ਦੀ।
ਮੈਂ ਹਾਂਜੀ
ਅੱਜ ਉਹਨਾਂ ਨੂੰ ਫੇਰ ਯਾਦ ਦਿਲਾ ਦਿਓ ਇੱਕ ਵਾਰੀ ਲੰਬੀ ਜਿਹੀ ਕੂਕ ਲਾ ਕੇ।
ਜੀ, ਮੈਂ ਸੁਣਾਵਾਂਗੀ ਜ਼ਰੂਰ ਜੀ। ਜਿਹੜੀਆਂ ਸੂਰਤਾਂ ਚੜਨ ਚਬਾਰਿਆਂ ਤੇ, ਉਹ ਇੱਕ ਦਿਨ ਚਿਖਾ ਤੇ ਚੜ੍ਹਦੀਆਂ ਵੇਖੀਆਂ ਮੈਂ। ਜਿਨ੍ਹਾਂ ਜ਼ੁਲਫਾਂ ਨੂੰ ਅਤਰ ਦੇ ਤੇਲ ਲੱਗੇ, ਵਾਂਗ ਘਾਸ ਦੇ ਸੜਦੀਆਂ ਵੇਖੀਆਂ ਮੈਂ। ਛੱਜੂ ਰਾਮਾ ਜੋ ਸੂਰਤਾਂ ਲੱਦ ਜਹਾਨ ਗਈਆਂ, ਹੋ ਮੁੜ ਕੇ ਪਿੰਡ ਨਾ ਵੜਦੀਆਂ ਵੇਖੀਆਂ ਮੈਂ, ਬੋਲ ਮਿੱਟੀ ਦਿਆ ਬਾਵੇ ਆਵੇ, ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ ਵੇ ਮੇਰਾ ਸੋਹਣਾ ਮਾਹੀ ਆ ਜਾ ਓ ਹੋ ਹਾਏ।
ਕੀ ਬਾਤ ਹੈ, ਕੀ ਬਾਤ ਹੈ! ਵਾਕਿਆ ਹੀ ਜਦੋਂ ਆਵਾਜ਼ ਕੰਨਾਂ ਦੇ ਵਿੱਚ ਜਾਂਦੀ ਆ ਤਾਂ ਵਾਕਿਆ ਲੱਗਦਾ ਕਿ ਇਸ ਤਰ੍ਹਾਂ ਦੇ ਫਨਕਾਰ ਹਜੇ ਵੀ ਮੌਜੂਦ ਨੇ ਜਿਹੜੇ ਵਿਰਸਾ ਜਿੰਦਾ ਰੱਖਦੇ ਨੇ, ਜਿਹੜੇ ਸੱਭਿਆਚਾਰ ਜਿੰਦਾ ਰੱਖਦੇ ਨੇ।
Thank you sir. ਜੀ
ਪਰ ਫਿਰ ਵੀ ਕਿਤੇ ਨਾ ਕਿਤੇ ਉਦੋਂ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ ਜਦੋਂ ਪੰਜਾਬ ਦੇ ਲੋਕ ਭੁੱਲ ਜਾਂਦੇ ਨੇ। ਪਰਿਵਾਰ ਨੇ ਗਾਇਕੀ ਕੀਤੀ, ਲੋਕਾਂ ਦੇ ਨਾਲ ਹਮੇਸ਼ਾ ਗੱਲਾਂ ਸਾਂਝੀਆਂ ਕੀਤੀਆਂ ਆਪਣੇ ਗੀਤਾਂ ਦੇ ਜ਼ਰੀਏ।
ਬਿਲਕੁਲ ਕੀਤੀਆਂ ਜੀ।
ਤੁਹਾਡੀਆਂ ਬੇਟੀਆਂ ਨੇ, ਹੋਰ ਪਰਿਵਾਰ ਦੀਆਂ ਬੇਟੀਆਂ ਨੇ, ਕੀ ਉਹਨਾਂ ਨੂੰ ਗਾਂਹ ਗਾਇਕੀ ਵਿੱਚ ਪਾਉਣਾ ਚਾਹੁੰਦੇ ਹੋ?
ਹਾਂਜੀ ਸਰ, ਮੈਂ ਅਸੀਂ ਜੋ ਪੰਜਾਬ ਲਈ ਕੀਤਾ, ਮੇਰੀ ਮਾਤਾ ਜੀ ਨੇ ਜੋ ਪੰਜਾਬ ਲਈ ਕੀਤਾ ਤੇ ਉਹਦਾ ਪੇ ਬੈਕ ਜੋ ਸਾਨੂੰ ਮਿਲਿਆ, ਉਹ ਦੁੱਖ ਦੇਣ ਵਾਲਾ ਸੀ।
ਹੂੰ
ਮੇਰੀ ਮਾਤਾ ਜੀ ਦੇ ਜਾਣ ਤੋਂ ਬਾਅਦ
ਜੀ
ਪੁੱਛਿਆ ਨਹੀਂ ਕਿਸੇ ਨੇ, ਕੋਈ ਆਇਆ ਨਹੀਂ।
ਹੂੰ
ਪੰਮੀ ਬਾਈ ਜੀ ਆਉਂਦੇ ਰਹੇ ਨੇ। ਪੰਮੀ ਬਾਈ ਜੀ ਬਹੁਤ ਅਜ਼ੀਮ ਸ਼ਖਸੀਅਤ ਨੇ ਤੇ ਇੱਕ ਸੱਤੀ ਮੇਰੇ ਨਾਲ ਜੁੜੀ ਹੋਈ, ਸਤਿੰਦਰ ਸੱਤੀ।
ਜੀ ਓਕੇ।
ਤੇ ਮੇਰੇ ਬੱਚਿਆਂ ਨੇ ਬੜੀ ਵਾਰੀ ਮੈਨੂੰ ਕੁਐਸਚਨ ਕੀਤਾ ਭਾਜੀ ਕਿ ਮੰਮੀ, ਨਾਨੀ ਨੇ ਇੰਨਾ ਕੁਝ ਪੰਜਾਬ ਲਈ ਕੀਤਾ ਤੇ ਤੁਸੀਂ ਵੀ ਅਜੇ ਇਹੀ ਕੰਮ ਕਰ ਰਹੇ ਹੋ, ਤੁਸੀਂ ਕੀ ਪਾਓਗੇ ਇਹ ਕਰਕੇ, ਛੱਡ ਦਿਓ ਇਹ ਸਭ ਕੁਝ।
ਹੂੰ ਅੱਛਾ, ਬੱਚਿਆਂ ਦਾ ਮਨੋਬਲ ਟੁੱਟ ਗਿਆ।
ਟੁੱਟਿਆ ਜੀ, ਬਿਲਕੁਲ ਟੁੱਟਿਆ। ਉਹਨਾਂ ਨੇ ਦੇਖਿਆ, ਉਹਨਾਂ ਨੇ ਹਾਲਾਤ ਦੇਖੇ।
ਪਰ ਪਰ ਹੁਣ ਆ ਜੋ ਕੁਝ ਹੋਇਆ ਇਸ ਤੋਂ ਬਾਅਦ ਵੀ ਅਸੀਂ ਕਵਾਂਗੇ ਕਿ ਨਹੀਂ, ਆਪਣੇ ਦੇਸ਼ ਦੇ ਲੋਕ, ਆਪਣੇ ਪੰਜਾਬ ਦੇ ਲੋਕ ਚੰਗੇ।
ਨਹੀਂ ਨਹੀਂ ਜੀ, ਮੈਂ ਤੇ ਭਾਜੀ ਮੈਂ ਸੱਚੀ ਕਹਿ ਰਹੀ ਹਾਂ ਕਿ ਇਸ ਤੋਂ ਪਹਿਲਾਂ ਮੇਰਾ ਉਹੀ ਸੀ ਕਿ ਮੈਂ ਬੜਾ ਹੋ ਗਿਆ ਸੱਭਿਆਚਾਰ ਸੱਭਿਆਚਾਰ, ਮੈਂ ਤੇ ਛੱਡ ਕੁਇਟ ਕਰ ਦੇਣ ਲੱਗੀ ਸੀ,
ਹੂੰ ਹੂੰ
ਕਿਉਂਕਿ ਮੇਰਾ ਮੰਨਣਾ ਹੈ ਕਿ ਸਾਡੇ ਪੰਜਾਬੀ ਸੱਭਿਆਚਾਰ ਦੀ ਅਰਥੀ ਉਦੋਂ ਹੀ ਉੱਠ ਗਈ ਜਦੋਂ ਗੁਰਮੀਤ ਬਾਵਾ ਜੀ ਦੀ ਜਨਾਜ਼ਾ ਉੱਠਿਆ, ਉਦੋਂ ਹੀ ਅਰਥੀ ਉੱਠ ਗਈ ਸੀ।
ਹੂੰ ਹੂੰ ਅੱਖਾਂ ਭਰਦੀਆਂ ਜਦੋਂ ਯਾਦ ਕਰਦੇ ਹੋ, ਉਸ ਸਮੇਂ ਨੂੰ ਯਾਦ ਕਰਦੇ ਹੋ ਕਿ ਪਹਿਲੇ ਬੱਲੇ ਬੱਲੇ ਸੀ ਤੇ ਅੱਜ ਪਤਾ ਹੀ ਨਹੀਂ ਕੁਝ ਕਿੱਥੇ ਹੈ ਕਹਿੰਜਾ।
ਮੈਂ ਬਿਲਕੁਲ ਜੀ, ਦੁੱਖ ਲੱਗਦਾ ਸਰ, ਬਹੁਤ ਜ਼ਿਆਦਾ, ਬਹੁਤ ਦੁੱਖ ਲੱਗਦਾ, ਬਹੁਤ।
ਹੂੰ ਹੂੰ ਹੂੰ
ਮੇਰੇ ਮੰਮੀ ਨੇ ਕਦੀ ਗਾਣਿਆਂ ਨਾਲ ਸਮਝੌਤਾ ਨਹੀਂ ਕੀਤਾ ਤੇ ਸਾਨੂੰ ਵੀ ਉਹੀ ਸਿੱਖਿਆ ਦਿੱਤੀ। ਪਰ ਅੱਜ ਕੱਲ੍ਹ ਜਿਹੜੇ ਗਾਣੇ ਸਭ ਕੁਛ ਜੋ ਚੱਲ ਰਿਹਾ ਹੈ ਭਾਜੀ, ਬੜਾ ਦੁੱਖ ਲੱਗਦਾ ਕਿ ਅਸੀਂ ਆਪਣੀ ਪੀੜ੍ਹੀ ਨੂੰ ਅੱਗੇ ਕੀ ਦੇ ਰਹੇ ਹਾਂ?
ਹੂੰ
ਕੁਛ ਵੀ ਨਹੀਂ ਦੇ ਰਹੇ। ਅਸੀਂ ਤਾਂ ਆਪਣੀ ਪੀੜ੍ਹੀ ਨੂੰ ਕਹਿ ਦਿੱਤਾ ਵੀ ਕੋਈ ਮੂੰਹ ਸਿਰ ਹੀ ਨਹੀਂ ਹੈਗਾ ਜੀ। ਮੇਰੇ ਮਾਤਾ ਜੀ ਅਕਸਰ ਕਹਿੰਦੇ ਹੁੰਦੇ ਸੀ ਕਿ ਜੇ ਤੁਸੀਂ ਕਿਸੇ ਕੌਮ ਨੂੰ ਖਤਮ ਕਰਨਾ ਹੈ, ਉਹਨੂੰ ਉਹਦੇ ਸੱਭਿਆਚਾਰ ਤੋਂ ਦੂਰ ਕਰ ਦਿਓ।
ਹੂੰ, ਲੱਚਰਤਾ ਨੂੰ ਜ਼ਿਆਦਾ ਪਸੰਦ ਕਰਦੇ, ਸਟੇਜ ਤੇ ਕੋਈ ਚੜ੍ਹ ਜੇ ਤਾਂ ਉਹ ਕਹਿੰਦੇ ਵੀ ਬਸ ਠੀਕ ਹੈ, ਇਹੋ ਹੀ ਸਭ ਕੁਝ ਹੈ।
ਹੂੰ ਹੂੰ ਹੂੰ
ਇਸ ਤਰ੍ਹਾਂ ਲੱਗਦਾ ਚੰਗੀ ਗਾਇਕੀ ਨੂੰ ਵੇਖਦਾ ਨਹੀਂ ਪਿਆ, ਪਰ ਸੁਣਵਈਏ ਹਜੇ ਵੀ ਹੈਗੇ ਆ, ਕਹਿ ਸਕਦੇ ਹਾਂ ਕਿ ਨਹੀਂ?
ਵੇਖਦਾ ਨਹੀਂ ਪਿਆ ਕੋਈ। ਮੈਂ ਭਾਜੀ ਜਦੋਂ ਮੈਨੂੰ ਮੌਕਾ ਮਿਲਦਾ ਹੈ ਸਟੇਜ ਕਰਨ ਦਾ, ਜਦੋਂ ਕਿਉਂਕਿ ਮੇਰੇ ਮਾਤਾ ਜੀ ਲੇਡੀ ਸੰਗੀਤ ਦੇ ਪ੍ਰੋਗਰਾਮ ਕਰਦੇ ਹੁੰਦੇ ਸੀ ਤੇ ਅਸੀਂ ਦੋ ਘੰਟੇ ਲਈ ਬਿਲਕੁਲ ਪੁਰਾਣੇ ਪੰਜਾਬ 'ਚ ਲੈ ਜਾਂਦੇ ਸੀ ਆਡੀਅੰਸ ਨੂੰ।
ਹੂੰ ਜੀ, ਬਿਲਕੁਲ।
ਤੇ ਉਹਨਾਂ ਦੇ ਕੰਸਰਨ ਵਿੱਚ ਵੀ ਮੈਨੂੰ ਜਦੋਂ ਸ਼ੋਜ਼ ਮਿਲੇ ਨੇ, ਜਿਹੜੇ ਜਿਨ੍ਹਾਂ ਨੇ ਮੈਨੂੰ ਗੁਰਮੀਤ ਬਾਬਾ ਜੀ ਦੇ ਨਾਲ ਦੇਖਿਆ ਸੀ ਸਟੇਜ ਤੇ, ਬੜੀ ਖੁਸ਼ੀ ਹੁੰਦੀ ਹੈ ਜਦੋਂ ਦੋ ਘੰਟੇ ਬੜਾ ਬਿਲਕੁਲ ਨਿਰੋਲ ਅਸੀਂ ਬਿਲਕੁਲ ਸੱਭਿਆਚਾਰ ਪੇਸ਼ ਕਰਦੇ ਹਾਂ।
ਹਾਂ,
ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਰੇ ਬਹਿ ਕੇ ਸੁਣਦੇ ਨੇ।
ਹੂੰ ਹੂੰ
ਤੇ ਫਿਰ ਉਦੋਂ ਹੀ ਦੁੱਖ ਨਾਲ ਹੋਣ ਲੱਗ ਪੈਂਦਾ ਹੈ ਕਿ ਸਾਡੀ ਸਟੇਜ ਤੋਂ ਉਤਰਨ ਦੀ ਦੇਰ ਹੈ, ਨਾਲ ਹੀ ਡੀਜੇ ਲੱਗ ਜਾਂਦਾ ਹੈ,
ਫਿਰ ਭੁੱਲ ਜਾਂਦੇ, ਫਿਰ ਉਸ ਉਹੀ ਚੀਜ਼ਾਂ ਲੱਗ ਜਾਂਦੀਆਂ।
ਨਾਲ ਹੀ ਸਭ ਕੁਝ ਹੋ ਜਾਂਦਾ।
ਅੱਛਾ, ਹੁਣ ਸ਼ੋਅ ਮਿਲਨੇ ਤੁਹਾਨੂੰ ਸ਼ੁਰੂਆਤ ਹੋਣ ਲੱਗੀ ਹੈ।
ਹੋ ਰਹੀ ਹੈ।
ਪੰਜਾਬ ਦੇ ਲੋਕ, ਪੰਜਾਬ ਤੇ ਬਾਹਰ ਜਿਹੜੇ ਲੋਕ ਬੈਠੇ ਨੇ, ਉਹ ਤਿਆਰੀਆਂ ਵਿੱਚ ਨੇ ਕਿ ਅਸੀਂ ਹੁਣ glory bawa ਨੂੰ ਸ਼ੋਅ ਦੇਣੇ ਆ।
ਬਿਲਕੁਲ ਜੀ, ਹਾਂਜੀ ਹਾਂਜੀ, ਬਿਲਕੁਲ ਜੀ, ਮੈਂ ਤਿਆਰੀਆਂ ਕਰ ਰਹੀ ਹਾਂ।
ਤੁਹਾਡੀਆਂ ਤਿਆਰੀਆਂ ਨੇ ਸ਼ੋਅ ਦੀਆਂ?
ਮੈਨੂੰ ਮੈਂ ਵੀ ਦੱਸ ਦੇਣਾ ਚਾਹੁੰਦੀ ਹਾਂ ਜੀ ਸਾਡਾ ਅਸਲੀ ਸੱਭਿਆਚਾਰ ਕੀ ਹੈ, ਕਿ ਅਸੀਂ ਸਿਰਫ ਡੀਜੇ ਦੇ ਗਾਣਿਆਂ 'ਤੇ ਨਹੀਂ ਨੱਚ ਸਕਦੇ।
ਹੂੰ
ਸਾਡਾ ਸੱਭਿਆਚਾਰ ਕਦੀ ਬਹੁਤ ਅਮੀਰ ਹੈ, ਕਦੀ ਉਹਨੂੰ ਫੋਲ ਕੇ ਵੇਖੋ ਤੇ ਬਹੁਤ ਕੁਛ ਹੈ ਉਹਦੇ ਵਿੱਚ ਨੱਚਣ ਨੂੰ, ਭੰਗੜੇ ਭੰਗੜੇ ਪਾਉਣ ਨੂੰ।
ਬਿਲਕੁਲ, ਹੂੰ ਹੂੰ ਤਿਆਰੀ ਹੈ ਸਾਡੀ।
ਹਾਂਜੀ, ਪੂਰੀ ਤਿਆਰੀ ਹੈ ਸਰ।
ਅਕਸ਼ੇ ਕੁਮਾਰ ਜੀ ਨੂੰ ਕੁਝ ਕਹਿਣਾ ਚਾਹੁੰਦੇ ਹੋ? ਆਖਰੀ ਮੈਸੇਜ।
ਮੈਂ ਵੀਰ, ਮੈਂ ਤਿੰਨ ਅਸੀਂ ਭੈਣਾਂ, ਇੱਕ ਤੇ ਮੇਰੀ ਭੈਣ ਪੂਰੀ ਹੋ ਗਈ ਤੇ ਤੁਸੀਂ ਰੱਬ ਵੱਲੋਂ ਮੈਨੂੰ ਵੀਰ ਭੇਜਿਆ ਅੱਜ। ਬਾਬੇ ਨਾਨਕ ਨੇ ਬੜੀ ਮਿਹਰ ਕੀਤੀ ਅੱਜ ਮੇਰੇ ਤੇ ਕਿ ਅਕਸ਼ੇ ਕੁਮਾਰ ਨੂੰ ਮੇਰਾ ਭਰਾ ਬਣਾ ਕੇ ਭੇਜਿਆ। ਵੀਰਾ ਖੁਸ਼ ਰਹੋ ਹਮੇਸ਼ਾ, ਤੁਹਾਡਾ ਪਰਿਵਾਰ ਆਬਾਦ ਰਹੇ, ਤੱਤੀ ਵਾ ਨਾ ਲੱਗੇ ਮੇਰੇ ਵੀਰ ਨੂੰ ਤੇ ਨਾ ਹੀ ਉਹਨਾਂ ਦੇ ਪਰਿਵਾਰ ਨੂੰ। ਖੁਸ਼ ਰਹੋ ਹਮੇਸ਼ਾ ਤੇ ਪਰਮਾਤਮਾ ਹੋਰ ਤਰੱਕੀਆਂ ਦੇਵੇ ਵੀਰੇ, ਤੇਰੇ ਖਜ਼ਾਨੇ ਭਰੇ ਰਹਿਣ।